ਸਰੀਰ ਵਿੱਚ ਹਮੇਸ਼ਾ ਤੰਦਰੁਸਤ ਨੌਜਵਾਨ ਵਾਂਗੂ ਬਲ ਬਣਿਆ ਰਹੇ, ਕਦੇ ਵੀ ਕਿਸੇ ਕਿਸਮ ਦੀ ਕਮਜ਼ੋਰੀ ਨਾ ਆਵੇ, ਤਾਂ ਉਸ ਲਈ ਇਹ jeondayurveda ਵੱਲੋਂ ਇੱਕ ਰਸਾਇਣ ਤਿਆਰ ਕਰਿਆ ਜਾਂਦਾ, ਜਿਹੜਾ ਕਿ 33 ਦਵਾਈਆਂ ਤੋਂ ਤਿਆਰ ਹੁੰਦਾ। ਇਹਦੇ ਵਿੱਚ ਬਹੁਤ ਅੱਛੀਆਂ ਦਵਾਈਆਂ ਕੇਸਰ, ਜਾਇਫਲ, ਜਵੱਤਰੀ, ਰੂਮੀ ਮਸਤਗੀ, ਧਨੀਆ, ਕਾਲਾ ਜੀਰਾ, ਕਪੂਰ ਕਚਰੀ, ਜਦਵਾ, ਦਾਲਚੀਨੀ, ਅਬਰੇਸ਼ਮ ਤੇ ਉਹਦੇ ਬਜੋਰੇ ਛਿਲਕੇ ਸੁਕਾਏ ਹੋਏ ਤੇ ਇਹਦੇ ਵਿੱਚ ਆਂਵਲੇ ਦੇ ਉਹਦੇ ਵਿੱਚ ਬਣਦਾ ਇਹ। ਬੇਹੱਦ ਅਸਰਦਾਇਕ ਉੱਤਮ ਰਸਾਇਣ, ਬਾਜੀਕਰ, ਪੌਸ਼ਟਿਕ, ਆਮਾਸ਼ਯ, ਮਸਤਿਕ, ਹਿਰਦੇ ਨੂੰ ਬਲਵਾਨ ਬਣਾ ਕੇ ਰੱਖਦਾ। ਕਿਸੇ ਵੀ ਤਰ੍ਹਾਂ ਦੀ ਸਰੀਰ 'ਚ ਬਲੋਕੇਜ ਨਹੀਂ ਆਉਂਦਾ, ਡਿਪਰੈਸ਼ਨ, ਟੈਨਸ਼ਨ ਨਾ ਹੋਈ, ਵੀਕਨੈਸ, ਕੰਮ ਨਾ ਹੋਈ, ਵੀਕਨੈਸ ਨੂੰ ਦੂਰ ਕਰਦਾ। ਸਰਦੀ ਗਰਮੀ ਦੇ ਵਿੱਚ ਸੇਵਨ ਕਰਨ ਯੋਗ ਆ ਤੇ ਸਰੀਰ ਦੇ ਵਿੱਚ ਕਦੇ ਵੀ ਗਰਮੀ ਨਹੀਂ ਵਧਾਉਂਦਾ।
ਲਾਲ ਰੰਗ ਹੋ ਗਿਆ ਸਾਰੇ ਦਾ ਬਾਈ, ਕੇਸਰੀ ਕੇਸਰੀ ਰੰਗ ਹੋ ਗਿਆ।
ਜਿਸ ਤਰ੍ਹਾਂ ਹੋਰ ਦਵਾਈਆਂ ਸੁਗੰਧ ਮੂਸਲੀਆਂ ਵਗੈਰਾ ਖਾ ਕੇ ਕਈਆਂ ਦੇ ਹਜ਼ਮ ਨਹੀਂ ਹੁੰਦੀਆਂ, ਸਗੋਂ ਇਹ ਹਾਜ਼ਮੇ ਨੂੰ ਬਹੁਤ ਤਾਕਤਵਰ ਬਣਾਉਂਦਾ ਤੇ ਹਰ ਇੱਕ ਦੇ ਸਰੀਰ ਦੇ ਵਿੱਚ ਅੱਛਾ ਦੁੱਧ ਘਿਓ ਵੀ ਪਚਣ ਲੱਗ ਜਾਂਦਾ ਤੇ ਕਦੇ ਵੀ ਗਰਮੀ ਨਹੀਂ ਕਰਦਾ।
ਲੈ ਬਸ ਇੰਨੇ ਕੁ ਪਾ ਕੇ ਬਾਈ, ਫਿਰ ਉਹ ਤੋਂ ਬਾਅਦ ਉਹ ਤੋਂ ਉਹਦੇ 'ਚ ਰਗੜ ਲਾ ਚਾਹੇ।
ਇਹ 'ਚ ਨਾਲ ਸੋਨੇ ਦਾ ਕਲਪ ਵੀ ਪਾਇਆ ਜਾਂਦਾ, ਜਿਹੜਾ ਸੋਨਾ ਸਰੀਰ ਲਈ, ਨਾੜੀਆਂ ਲਈ ਕਦੇ ਬਲੋਕੇਜ ਨਹੀਂ ਆਉਣ ਦਿੰਦਾ। ਤੇ ਇਹ ਬੈਸਟ ਟੌਨਿਕ ਆ, ਚਵਨਪ੍ਰਾਸ਼ ਤੋਂ ਬਾਅਦ ਸਾਡਾ ਦੂਜੇ ਨੰਬਰ ਤੇ ਲੋਕਾਂ ਤੱਕ ਪਹੁੰਚਦਾ ਤੇ ਕਦੇ ਵੀ ਉਹਨਾਂ ਨੂੰ ਨਿਰਾਸ਼ ਨਹੀਂ ਕੀਤਾ। ਨਿਗਾਹ ਵੱਧਦੀ ਆ, ਸ਼ੀਘਰ ਪਤਨ, ਨਪੁੰਸਕਤਾ, ਹੋਰ ਇਸ ਤਰ੍ਹਾਂ ਦੀ ਚੀਜ਼ਾਂ ਨਹੀਂ ਆਉਣ ਦਿੰਦਾ। BP, blood pressure, depression, tension, ਉਹਨਾਂ ਸਭ ਨੂੰ ਦੂਰ ਕਰਦਾ। ਇਹ ਸਾਡਾ ਖੁਦ ਦਾ ਆਪ ਅਸੀਂ ਤਿਆਰ ਕਰਦੇ ਹਾਂ। ਲਿਮਟਿਡ ਇਹਦਾ ਸਟਾਕ ਹੁੰਦਾ ਹੈਗਾ, ਕਿਉਂਕਿ ਆਂਵਲੇ ਛੋਟੇ ਆਂਵਲੇ ਤੋਂ ਤਿਆਰ ਕਰਿਆ ਜਾਂਦਾ। ਹੁਣ ਰੁੱਤ ਚੇਂਜ ਹੋ ਜਾਂਦੀ ਹੈ, ਫਿਰ ਆਂਵਲਾ ਨਹੀਂ ਮਿਲਦਾ, ਫਿਰ ਇਹ ਜਿਹੜਾ ਸਟਾਕ ਸਾਡੇ ਕੋਲ ਹੁੰਦਾ ਉਹੀ ਲੱਗਦਾ। ਇਹ ਸਾਡੇ ਕੋਲ ਹੁਣ ਲਾਸਟ ਸਟਾਕ ਹੀ ਰਹਿ ਗਿਆ। ਇਸ ਤੋਂ ਬਾਅਦ ਇਹਨੂੰ ਮੂਹਰਲੇ ਸਰਦੀਆਂ ਵਿੱਚ ਬਣਾਇਆ ਜਾਊਗਾ। ਤੇ ਸਭ ਤੋਂ ਬੈਸਟ ਟੌਨਿਕ ਹੈਗਾ, ਜਿਹੜੇ ਲੋਕ ਆਪਣੇ ਸਰੀਰ ਨੂੰ ਤੰਦਰੁਸਤ ਰੱਖਣਾ ਚਾਹੁੰਦੇ ਆ, ਬਾਜੀਕਰ ਔਸ਼ਧੀਆਂ ਸੇਵਨ ਕਰਨਾ ਚਾਹੁੰਦੇ ਆ, ਸਰੀਰ 'ਚ ਗਰਮੀ ਨਹੀਂ ਵਧਣ ਦਿੰਦੇ, ਤਾਂ ਉਹਨਾਂ ਲਈ ਇਹ ਬੈਸਟ ਹੈਗਾ। ਤਾਂ ਇਹਨੂੰ ਤੁਸੀਂ ਸਾਡੇ jeondayurveda ਤੋਂ ਮੰਗਵਾ ਸਕਦੇ ਹੋ, ਪ੍ਰਯੋਗ ਕਰ ਸਕਦੇ ਹੋ। ਕਿ ਮੈਂ ਖੁਦ ਹੱਥੀਂ ਦੇਖੋ ਸਵਰਨ ਭਸਮ ਇਹਦੇ ਵਿੱਚ ਮਿਲਾਈ ਜਾ ਰਹੀ ਹੈ ਤੇ ਇਹ ਚਾਂਦੀ ਦੇ ਵਰਕ, ਸਵਰਨ ਭਸਮ, ਕੇਸਰ, ਰੂਮੀ ਮਸਤਗੀ ਦੇ ਬਹੁਮੁੱਲੇ ਔਸ਼ਧੀਆਂ ਤੋਂ ਤਿਆਰ ਕੀਤਾ ਜਾਂਦਾ। ਇਹਦੀ ਪੈਕਿੰਗ ਜਿਹੜੀ ਹੈਗੀ ਆ ਕੰਚ ਦੀ ਡੱਬੀ 'ਚ ਕਰੀ ਜਾਂਦੀ ਹੈ ਤੇ ਰਕਤ ਵਹਿਣੀਆਂ, ਬਾਤ ਵਹਿਣੀਆਂ, ਹੋਰ ਇਹਨਾਂ ਲਈ ਬਹੁਤ ਹੀ ਅੱਛਾ ਹੈਗਾ। ਤੇ ਜਿਨ੍ਹਾਂ ਨੂੰ ਕਿਸੇ ਕਾਰਨ ਕਰਕੇ ਰਕਤ ਪ੍ਰਸਾਦਨ ਨਾ ਹੋਣ ਕਰਕੇ, ਗਰਮੀ ਕਰਕੇ ਜਾਂ ਨਸ਼ੇ ਵਗੈਰਾ ਕਰਨ ਕਰਕੇ ਨਪੁੰਸਕਤਾ ਵਗੈਰਾ ਦੀ ਸਾਹਮਣਾ ਕਰਨਾ ਪੈਂਦਾ, ਉਹਨੂੰ ਵੀ ਇਹ ਠੀਕ ਕਰਦਾ। ਤੇ ਇਹਦੇ ਵਿੱਚ ਸਰੀਰ ਦੇ ਵਿੱਚ ਜਦੋਂ ਸਰਕੂਲੇਸ਼ਨ ਰਹਿੰਦਾ, ਕੇਸਰ ਦੀ ਤਾਕਤ ਮਿਲਦੀ ਆ, ਤਾਂ ਬ੍ਰੇਨ ਦੇ ਜਿਹੜੇ ਬ੍ਰੇਨ ਨੂੰ ਅੱਛੀ ਸਪਲਾਈ ਮਿਲਣ ਕਰਕੇ ਡਿਪਰੈਸ਼ਨ, ਟੈਨਸ਼ਨ ਬਿਲਕੁਲ ਹੀ ਦੂਰ ਹੋ ਜਾਂਦੀ ਹੈ। ਜਿਹਨਾਂ ਲੋਕਾਂ ਨੂੰ ਬਿਨਾਂ ਗੱਲ ਤੋਂ ਸਟ੍ਰੈਸ ਆਉਂਦੀ ਰਹਿੰਦੀ, ਉਹਨਾਂ ਲਈ ਬਹੁਤ ਹੈ। ਇਹ ਕੇਵਲ ਅਡਲਟ ਹੀ ਸੇਵਨ ਕਰ ਸਕਦੇ ਆ, ਬੱਚਿਆਂ ਦੇ ਸੇਵਨ ਕਰਨ ਲਈ ਯੋਗ ਨਹੀਂ ਹੈਗਾ। Thank you very much, thank you very much. Share ਕਰ ਦਿਓ।